ਅੱਗੇ ਥੋੜ੍ਹਾ ਜਿਹਾ ਯੂਰੀਥਰਾ ਡੈਮੇਜ ਹੋ ਜਾਂਦਾ, ਡਾਇਲੇਟ ਹੋ ਕੇ ਹੋ ਜਾਂਦਾ, ਕਾਫੀ ਕਾਮਨ ਹੈ। ਘਿਓ ਖਾਓਗੇ ਤੇ ਪ੍ਰੋਬਲਮ ਇਨਕੰਟੀਨੈਂਸ ਨਹੀਂ ਹੋਏਗੀ, ਪਿਸ਼ਾਬ ਘੱਟ ਆਏਗਾ ਤੁਹਾਨੂੰ, ਠੀਕ ਹੋਏਗਾ। ਬੰਦਿਆਂ ਵਿੱਚ ਵੀ ਫਾਇਦਾ ਇਸ ਗੱਲ ਦਾ। ਸਕਿਨ ਵਾਸਤੇ ਘਿਓ ਚਾਹੀਦਾ। ਪਤਾ ਕਿਉਂ ਚਾਹੀਦਾ? ਤੁਹਾਡੀ ਸਕਿਨ ਸੁੱਕਦੀ ਕਿਉਂ ਨਹੀਂ? ਕੱਪੜੇ ਸੁੱਕ ਜਾਂਦੇ ਧੁੱਪੇ ਪਏ, ਇੱਥੇ ਘਿਓ ਹੁੰਦਾ, ਫੈਟ ਹੁੰਦੀ ਹੈ। ਹਰ ਵੇਲੇ ਫੈਟ ਨਿਕਲਦੀ ਬਾਹਰ, ਤੇ ਸਾਬਣ ਲਾਉਣ ਦੀ ਲੋੜ ਨਹੀਂ। ਸਾਬਣ ਲਗਾ ਕੇ ਤੇ ਡੈਮੇਜ ਲਾਉਣੀ ਹੈ ਤੁਸੀਂ। ਨਾ ਤੌਲੀਆ ਰਗੜਿਆ ਕਰੋ, ਨਾ ਸਾਬਣ ਦੀ ਲੋੜ, ਪਾਣੀ ਨਹਾਇਆ ਕਰੋ ਬਸ ਬਾਈ ਦੀ। ਜੋ ਤੁਸੀਂ ਕਹੋ, ਇਹ ਜਿਹੜਾ ਫੈਟ ਹੈ ਐਂਟੀ ਇਨਫੈਕਟਿਵ ਵੀ ਹੈ। ਇਹ ਜਿੱਥੋਂ ਜਿਹੜਾ ਸਬੇਸ਼ੀਅਸ ਗਲੈਂਡ ਹਰ ਵੇਲੇ ਤੁਹਾਡੇ ਬੋਡੀ ਨੂੰ ਡਿਫੈਂਡ ਕਰ ਰਹੇ ਆ, ਰੋਕ ਰਹੇ ਆ ਇਨਫੈਕਸ਼ਨ ਨਾ ਹੋਵੇ। ਤੁਹਾਨੂੰ ਨਹੀਂ ਪਤਾ ਕਿੰਨੀ ਕੁ ਡਿਊਟੀ ਦਿੰਦੇ ਆ, ਬਹੁਤ ਹੀ ਯੂਜ਼ਫੁਲ ਹੈ। ਮੈਂ ਤਾਂ ਪਾਣੀ ਵਿੱਚ ਸਾਬਣ ਨਹੀਂ ਲਾਉਂਦਾ, ਬਹੁਤ ਘੱਟ। I don't you wash my hands. ਕਿ ਡਾਕਟਰ ਇਹਨਾਂ ਦਾ ਫਾਇਦਾ ਹੋਣਾ ਚਾਹੀਦਾ ਨਾ। ਘਿਓ ਖਾਓ, ਤੁਹਾਡੀ ਸਕਿਨ will be ਹੈਲਦੀਅਰ। ਮੈਂ ਖੁਦ, ਸਾਡੇ ਕੋਲ ਕੇਸ ਆਇਆ ਜਿਹਦੇ ਵਾਲ ਜੜੇ ਹੋਏ ਸੀ ਬੱਚੇ ਦੇ, ਜਟਾਂ ਬਣੀਆਂ ਹੋਈਆਂ ਸੀ, ਸਿਰ 'ਚ ਪਸ ਪਈ ਸੀ। ਲੁਧਿਆਣੇ ਦੀ ਗੱਲ। ਮੈਂ ਕਿਹੜਾ ਇੱਦਾਂ ਕੋਈ ਇਲਾਜ ਕੀਤਾ? ਮੈਂ ਕਿਹਾ ਜੀ ਸਿਰ 'ਤੇ ਘਿਓ ਲਾਇਆ ਕਰੋ। ਹਫ਼ਤੇ ਬਾਅਦ ਆ ਗਿਆ, ਬਿਲਕੁਲ ਵਾਲ ਠੀਕ। ਉਹ ਸਰਪ੍ਰਾਈਜ਼। ਵੂੰਡ ਹੀਲਿੰਗ, ਵੂੰਡ ਤੇ ਮੈਂ ਖੁਦ ਦੇਖਿਆ, 17 ਸਾਲ ਦਾ ਬੰਦੇ ਦਾ ਜ਼ਖਮ ਠੀਕ ਹੁੰਦਾ, ਘਿਓ ਲਾਇਆ ਠੀਕ, ਬਿਨਾਂ antibiotic. Yes, I have seen it. ਹੁਣ ਕੁਦਰਤੀ ਇਹੋ ਜਿਹੇ ਪੁੱਠੇ ਕੰਮ ਮੈਨੂੰ ਕਰਨ ਦਾ ਮੌਕਾ ਮਿਲ ਜਾਂਦਾ ਨਾ। ਹਾਂਜੀ, yes, why not, why not? Butter ਵਿੱਚ ਕੰਸੈਂਟ੍ਰੇਸ਼ਨ ਜਿਹੜੀ ਆ ਘਿਓ ਦੀ ਘੱਟ ਹੁੰਦੀ ਹੈ।
ਖਾਣਾ ਕਿਸ ਤਰ੍ਹਾਂ ਡਾਕਟਰ ਸਾਹਿਬ? ਦਾਲ ਸਬਜ਼ੀ?
ਮੂੰਹ 'ਚ ਪਾ ਕੇ।
ਦਾਲ ਸਬਜ਼ੀ ਪਾ ਕੇ, ਦਾਲ ਸਬਜ਼ੀ ਪਾ ਲਈਏ।
ਯੈਸ, ਇੱਕ ਹੋਰ ਹੈ, ਤਾਂ ਤੁਹਾਨੂੰ ਗੁਣ ਮੈਂ ਘਿਓ ਦੇ ਗੁਣ ਗਾਈ ਜਾਵਾਂ ਤੇ ਮੈਂ ਤਦੇ ਪਾਰਟੀ ਕਰ ਲੈਂਦਾ, ਘਿਓ ਦੇ ਗੁਣ ਗਾ ਲਵਾਂ ਪਹਿਲੇ। ਇੱਕ ਜਿੰਨੇ ਤੁਹਾਡੇ ਆਇਲਸ ਨੇ, ਜਦੋਂ ਬਹੁਤ ਹੀਟ ਕਰੋ ਇਹ ਬ੍ਰੇਕ ਹੋ ਜਾਂਦੇ, ਫਿਰ ਇਹ ਰੈਡੀਕਲ ਰਿਲੀਜ਼ ਕਰਦੇ। ਇਨ ਐਂਟੀਆਕਸੀਡੈਂਟਸ ਵੀ ਜਿਹੜੇ ਦਵਾਈਆਂ ਹੁੰਦੀਆਂ ਐਂਟੀਆਕਸੀਡੈਂਟ, ਜਦੋਂ vitamin A, D, E, K antioxidants ਨੇ, ਵਾਈਟਮਿਨਸ, ਇਹ ਡਿਫੈਂਡ ਕਰਦੇ ਤੁਹਾਡੀ ਬਾਡੀ ਨੂੰ, ਲੋੜ ਹੁੰਦੀ ਹੈ। ਤੇ ਜਿੰਨੇ ਤੁਹਾਡੇ ਆਇਲਸ ਨੇ, ਇਹ ਬ੍ਰੇਕਿੰਗ ਪੁਆਇੰਟ ਹੁੰਦਾ। ਹਾਈ ਟੈਂਪਰੇਚਰ ਕਰੋ ਕਿ ਬ੍ਰੇਕ ਹੋ ਕੇ ਫ੍ਰੀ ਰੈਡੀਕਲ ਰਿਲੀਜ਼ ਕਰਨਗੇ, ਪੋਇਜ਼ਨਸ ਬਣ ਜਾਣਗੇ। ਘਿਓ ਨਹੀਂ ਕਰਦਾ, ਜਿੰਨਾ ਮਰਜ਼ੀ ਉਬਾਲ ਲਓ, ਬੜਾ ਫਰੈਂਡਲੀ ਹੈ, ਬਹੁਤ ਅੱਛਾ ਹੈ, ਕੋਈ ਇਹਦਾ ਨੁਕਸਾਨ ਨਹੀਂ। ਪਲੱਸ ਸਕਿਨ ਵਾਸਤੇ third very important part is eyes.
ਜੇ ਅੱਖਾਂ ਦੇ ਅਥਰੂ ਹੈ, ਇਹ 'ਚ ਕੀ ਹੁੰਦਾ ਪਤਾ ਕਿਸੇ ਨੂੰ? ਕੀ ਹੁੰਦਾ ਜੀ? ਹਾਂਜੀ, ਸਾਲਟ। ਕਿਹੜਾ ਸਾਲਟ ਹੁੰਦਾ?
ਪਾਣੀ ਹੁੰਦਾ, ਨਮਕ ਹੁੰਦਾ,
ਹਾਂਜੀ ਹਾਂਜੀ,
ਸਾਲਟ ਹੁੰਦਾ ਪਾਣੀ।
What salt? Y? ਐਵੇਂ ਬਿਨਾਂ ਬਿਨਾਂ ਪੜ੍ਹਨ ਤੋਂ ਬੋਲੀ ਜਾਂਦੇ।
ਨਮਕ ਨਮਕ ਜਿਹਾ ਹੁੰਦਾ ਜਦੋਂ ਪੀ, ਕਦੀ ਵਾਰ ਮੂੰਹ 'ਚ ਲੱਗ ਜਾਂਦਾ ਤਾਂ ਲੱਗਦਾ ਸਾਲਟ ਹੀ ਜਿਹਾ।
ਤੇ ਨੱਕ 'ਚ ਨਹੀਂ ਆਉਂਦਾ ਕੁਛ? ਮੇਰੇ ਨੱਕ ਸਾਡੇ ਲੰਘ ਕੇ ਆਉਂਦਾ ਨਾ, ਉਹ ਕਈ ਕੁਛ ਨੱਕ 'ਚ ਹੁੰਦਾ, ਸਿੱਧਾ ਤਾਂ ਤੁਹਾਡੇ ਨਹੀਂ। ਅਥਰੂ ਵਿੱਚ ਵੀ ਗੁਰੂ ਪਿਆਰਿਓ ਬਹੁਤ ਹੀ ਬਹੁਤ ਹੀ ਬਹੁਤ ਹੀ ਬੜੀ ਕਿਰਪਾ ਕੀਤੀ ਹੈ। ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਤੁਹਾਨੂੰ ਪਤਾ ਹੀ ਨਹੀਂ ਕਿਵੇਂ ਤੁਹਾਨੂੰ ਹਰ ਵੇਲੇ ਹਰ ਵੇਲੇ ਰੱਖਿਆ ਕਰਦਾ ਗੁਰੂ। ਲੈਕਰੀਮਲ ਗਲੈਂਡ ਹੁੰਦਾ ਇੱਥੇ ਇਸ ਸੱਜੇ ਪਾਸੇ, ਹਰ ਵੇਲੇ ਕਾਂਸਟੈਂਟ ਫਲੋ, ਕਾਂਸਟੈਂਟ ਫਲੋ ਉਹਦਾ ਆ ਰਿਹਾ ਪਾਣੀ ਦਾ, ਕਾਂਸਟੈਂਟ। ਅਥਰੂ ਇਹ ਨਹੀਂ ਕਿ ਜਦੋਂ ਤੁਹਾਡੇ ਬਾਹਰ ਅਥਰੂ ਨਿਕਲ, every day, every time it's coming all the time. ਇਹ 'ਚ ਹੁੰਦਾ ਕੀ ਹੈ? ਇੱਕ 'ਚ ਮਿਊਸਿਨ ਹੁੰਦੀ ਹੈ, ਮਿਊਕਸ ਹੁੰਦੀ ਹੈ, ਪਾਣੀ ਹੁੰਦਾ, ਫੈਟ ਹੁੰਦੀ ਹੈ, ਤਿੰਨ ਗੱਲਾਂ ਹੁੰਦੀਆਂ। ਤੁਸੀਂ ਦੇਖੋ, ਮੈਂ ਤਾਂ ਕਾਫੀ ਸੈਰ ਕਰਦਾ ਨਾ, ਮੇਰਾ ਗੋਡਾ ਕੁਦਰਤੀ ਖਰਾਬ ਹੋ ਗਿਆ, ਉਹ ਡਾਕਟਰ ਦੀ ਮਿਹਰਬਾਨੀ ਕਰਕੇ। ਕਿ ਮੈਂ ਆਪ ਅਮਰੀਕਾ 'ਚ ਸੀ, ਮੈਂ ਸੈਰ ਕਰਦਾ ਕਰਦਾ ਇੱਕਦਮ, ਮੈਂ 6-6 ਮੀਲ ਸੈਰ ਕਰਦਾ ਰਿਹਾ ਠੰਡ 'ਚ ਵੀ। ਤੋ ਮੇਰੀ ਬੇਟੀ ਦੀ ਸਹੇਲੀ ਸੀ ਡਾਕਟਰ, ਅੰਕਲ ਜੀ ਤੁਹਾਨੂੰ ਪੋਪਲੀਟਲ ਸਿਸਟ ਹੈ। ਮੈਂ ਕਿਹਾ ਨਹੀਂ ਨਹੀਂ, ਮੈਨੂੰ ਤਾਂ ਗਾਊਟ ਹੈ। ਕਹਿੰਦੇ ਨਹੀਂ ਨਹੀਂ ਨਹੀਂ, ਤੁਸੀਂ ਦਵਾਈ ਨਹੀਂ ਲਿਓ, ਜਿਹਦਾ ਹੁਕਮ ਹੁੰਦਾ ਪਰਮੇਸ਼ਰ ਦਾ। ਫਿਰ ਮੈਨੂੰ ਆਸਟ੍ਰੇਲੀਆ ਜਾਣਾ ਪੈ ਗਿਆ, ਉੱਥੇ 2 ਮਹੀਨੇ ਲੱਗ ਗਏ, ਮੇਰਾ ਜੁਆਇੰਟ ਡੈਮੇਜ ਹੋ ਗਿਆ। ਅਦਰਵਾਈਜ਼ ਆਈ ਵਾਕ ਟੂ ਵਾਕ 6-6 ਮੀਲ ਠੰਡ 'ਚ ਵੀ ਤੁਰਦਾ ਹੁੰਦਾ ਸੀ, ਤੇ ਮੈਂ ਇਕੱਲਾ ਹੁੰਦਾ ਸੀ, ਬਾਕੀ ਸਾਰੇ ਅੰਗਰੇਜ਼ ਗੋਰੇ ਹੁੰਦੇ। ਸਵੇਰੇ ਸਵੇਰੇ ਸੈਰ ਕਰਨ ਬਹੁਤ ਸੋਹਣਾ, ਮਿਸ਼ੀਗਨ ਬਹੁਤ ਸੋਹਣਾ ਹੈਗਾ, ਖੁੱਲ੍ਹਾ ਏਰੀਆ। ਉੱਥੇ ਮੈਂ ਦੇਖਦਾ ਸੀ, ਮੈਂ ਕਿਹਾ ਮੇਰੇ ਮੁੱਛਾਂ 'ਤੇ ਤਾਂ ਬਰਫ਼ ਜੰਮ ਜਾਂਦੀ ਹੈ, ਅੱਖਾਂ 'ਤੇ ਨਹੀਂ ਜੰਮਦੀ। ਅੱਖਾਂ ਦਿਸਣੋਂ ਨਹੀਂ ਹਟਦੀ, ਅੱਖਾਂ ਜੰਮ ਜੰਮ ਦਿਸਣੋਂ ਹਟ ਜਾ ਬੰਦਾ, ਉਹ ਕਿਉਂ ਨਹੀਂ ਜੰਮਦਾ? ਉਹ ਫੈਟ ਹੈ, ਫੈਟ ਹੈ, ਉਹ ਜੰਮਦੀ ਨਹੀਂ ਲਗਾਤਾਰ। ਪਾਣੀ ਹੁੰਦਾ ਜੰਮ ਜਾਣਾ ਸੀ ਤੁਹਾਡਾ, ਫੈਟ ਹੈ ਲਗਾਤਾਰ, ਹੀਟਡ ਹੈ, ਗਰਮ ਪਾਣੀ ਹੈ, ਨਾਲ ਕੋਲੈਸਟਰੋਲ ਹੈ, ਮਿਊਕਸ ਹੈ। It keeps your eyes healthy, protect ਕਰਦੀ ਹੈ। ਕਿੰਨੇ ਹਵਾ 'ਚ ਜਰਮਸ ਨੇ, ਕਿੰਨੇ ਕੁਛ ਸਸਪੈਂਡਡ ਪਾਰਟੀਕਲਸ ਹੈ, ਪ੍ਰੋਟੈਕਟਸ your eyes. ਤੇ ਤੁਹਾਡੇ ਅੱਖਾਂ ਤੇ ਪਾਣੀ ਕਿਉਂ ਨਹੀਂ ਜੰਮਦਾ ਬਈ? ਹਰ ਵੇਲੇ constant hot water is flowing, washing your eyes all the time. See the beauty. Plus dry eye syndrome ਵੀ ਹੁੰਦਾ ਬਾਈ ਦ ਵੇ। ਜਦੋਂ ਟੀਅਰਸ ਨਹੀਂ ਬਣਦੇ, ਅੱਖਾਂ ਬੰਦੇ ਦੀਆਂ ਅੰਨ੍ਹੀਆਂ ਹੋ ਸਕਦੀਆਂ, ਜ਼ਖਮ ਹੋਣੇ ਸ਼ੁਰੂ ਹੋ ਜਾਂਦੇ, ਅਥਰੂ ਨਹੀਂ ਆਉਂਦੇ ਉਹਨਾਂ ਨੂੰ। That's called dry eye. ਘਿਓ ਨਹੀਂ ਖਾਓਗੇ ਤਾਂ ਡਰਾਈ ਆਈ ਹੋ ਸਕਦੀ ਹੈ। ਸਮਝੇ ਮੇਰੀ ਗੱਲ? ਇਸ ਕਰਕੇ ਬਹੁਤ ਹੋਰ ਬੈਨੀਫਿਟਸ ਨੇ ਇਹਦਾ, ਤੁਸੀਂ ਸੋਚ ਨਹੀਂ ਸਕਦੇ। There is not a single loss ਜਾਂ ਕੋਈ ਕਹਿ ਦੋ harmful effect, there is none, there is none. It's very useful, ਲੈ ਸਕਦੇ ਹਾਂ। ਪਲੱਸ ਬਲੱਡ ਪ੍ਰੈਸ਼ਰ ਦਵਾਈਆਂ ਬਾਰੇ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਮੇਰੇ ਵਾਸਤੇ ਬਹੁਤ, ਕਿਉਂਕਿ ਮੈਂ ਖੁਦ, ਮੈਨੂੰ ਡਾਕਟਰ ਗੁੱਸੇ ਹੁੰਦਾ ਮੇਰੇ ਨਾਲ, ਮੈਂ ਦਵਾਈ ਲੈਂਦਾ ਨਹੀਂ। ਕੈਨੇਡਾ 'ਚ ਮੁਫਤ ਹੈਡ ਮੈਡੀਕਲ ਸਿਸਟਮ ਹੁੰਦਾ ਸਾਡਾ, ਕੋਈ ਇੱਦਾਂ ਪੈਸੇ ਨਹੀਂ ਖਰਚਣੇ ਪੈਂਦੇ। ਉਹ ਜਾਂ ਮੇਰਾ ਅੰਮ੍ਰਿਤਸਰੋਂ ਪੜ੍ਹਿਆ ਹੈ ਮੇਰੇ ਨਾਲ ਦੇ, ਤਾਂ ਮੈਂ ਹੱਸ ਪੈਂਦਾ ਜਦੋਂ ਮੇਰਾ ਬਲੱਡ ਪ੍ਰੈਸ਼ਰ ਦੇਖਦਾ, ਮੈਂ ਕਿਹਾ ਦਵਾਈ ਤਾਂ ਮੈਂ ਲੈਣੀ ਨਹੀਂ, I don't take it. ਹੁਣ ਬਲੱਡ ਪ੍ਰੈਸ਼ਰ ਬਾਰੇ ਗੁਰੂ ਪਿਆਰਿਓ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਕਹਿੰਦੇ ਸੀ ਤੁਹਾਡਾ blood pressure, normal blood pressure 100 plus your age is normal blood pressure. ਅੱਜ ਘਟਾ ਕੇ 120 25 ਕਰ ਦਿੱਤਾ, ਤੇ ਕੀ heart attack ਹੁੰਦੇ ਨਹੀਂ? heart attack ਕਿਉਂ ਹੁੰਦੇ ਆ? ਜਦੋਂ ਤੁਹਾਡੀਆਂ ਆਰਟਰੀਜ਼ ਡੈਮੇਜ ਹੈਗੀਆਂ। ਆਰਟਰੀਜ਼ ਡੈਮੇਜ ਹੁੰਦੀਆਂ ਘਿਓ ਨਾ ਖਾਣ ਦਾ ਕਰਕੇ। ਜਦੋਂ ਤੁਹਾਡੀ ਆਰਟਰੀਜ਼ ਹਾਰਡਨ ਹੋ ਗਈਆਂ, ਐਕਸਪੈਂਡ ਨਹੀਂ ਹੋ ਸਕਦੀਆਂ, ਤੁਹਾਡੇ ਅਟੈਕ ਦਾ ਕਾਰਨ, heart attack ਦਾ ਕਾਰਨ, ਸਟ੍ਰੋਕ ਦਾ ਕਾਰਨ, ਕਿਡਨੀ ਡੈਮੇਜ ਦਾ, ਅੱਖਾਂ ਡੈਮੇਜ ਹੁੰਦਾ, ਸ਼ੂਗਰ ਵਾਲੇ ਬੰਦੇ ਲੱਤਾਂ ਕੱਟਣੀਆਂ ਪੈ ਜਾਂਦੀਆਂ, ਖੂਨ ਦੀਆਂ ਨਾਲੀਆਂ ਬੰਦ ਹੋ ਜਾਂਦੀਆਂ। ਕਾਜ਼ ਇੱਕੋ ਹੀ ਹੈ ਕਿ ਐਥਰੋਸਕਲੇਰੋਸਿਸ, ਬਲੱਡ ਪ੍ਰੈਸ਼ਰ ਨਹੀਂ। Why blame blood pressure? ਸਗੋਂ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜੇ ਬਲੱਡ ਪ੍ਰੈਸ਼ਰ ਘਟਾ ਜਾਈਏ ਨਾ, ਇੱਕ ਵਾਰੀ ਇਸਕੀਮਿਕ ਨੈਕਰੋਸਿਸ ਆਪਟਿਕ ਡਿਸਕ, ਕਿਉਂਕਿ ਸਾਡੀਆਂ ਖੂਨ ਦੀਆਂ ਨਾਲੀਆਂ ਆਲਰੇਡੀ ਨੈਰੋਡ ਨੇ। You need more pressure to supply blood. ਜੇ ਖੂਨ ਦੀ ਨਾਲੀ ਬੰਦ ਹੋਵੇ ਤਾਂ ਪ੍ਰੈਸ਼ਰ ਜ਼ਿਆਦਾ ਚਾਹੀਦਾ ਕਿ ਭੇਜਣ ਵਾਸਤੇ, ਤੋ ਅੱਖਾਂ ਨਹੀਂ ਹੋ ਸਕਦੀਆਂ। ਆਪਟਿਕ ਨੈਕਰੋਸਿਸ ਆਪਟਿਕ ਡਿਸਕ ਜਿਹੜੀ ਹੈ, ਇਸਕੀਮਿਕ ਨੈਕਰੋਸਿਸ ਆਪਟਿਕ ਡਿਸਕ ਹੋ ਜਾਂਦੀ ਹੈ ਖੂਨ ਦੀ ਘਟਣ ਦੇ ਨਾਲ। ਪਲੱਸ ਕਿਸੇ ਨੂੰ ਸਟ੍ਰੋਕ ਹੋ ਗਿਆ, ਬ੍ਰੇਨ ਡੈਮੇਜ ਹੋ ਗਿਆ, ਬਹੁਤ ਹਾਈ ਬਲੱਡ ਪ੍ਰੈਸ਼ਰ ਹੈ ਜੀ, ਉਸ ਬੰਦੇ ਦਾ ਅਸੀਂ ਹਸਪਤਾਲ ਦਵਾਈ ਨਾਲ ਬਲੱਡ ਪ੍ਰੈਸ਼ਰ ਘਟਾ ਦਈਏ, ਬੰਦਾ ਮਰ ਜਾਊਗਾ, ਕਿਉਂਕਿ ਬਲੱਡ ਮਿਲਣਾ ਨਹੀਂ। ਇਸ ਕਰਕੇ it's highly controversial. ਤੇ ਮੈਂ ਤੇ ਇੱਕੋ ਕਹਿੰਦਾ ਵੀ ਤੁਸੀਂ ਘਿਓ ਖਾਓ, ਗੁਰੂ ਗੁਰੂ ਕਰੋ, ਬਲੱਡ ਪ੍ਰੈਸ਼ਰ ਗੋਲੀ ਖਾਣ ਦੀ ਲੋੜ ਨਹੀਂ, ਬਲੱਡ ਪ੍ਰੈਸ਼ਰ ਖਾਣ ਦੀ ਲੋੜ ਵੀ ਨਹੀਂ। ਘਿਓ ਵੀ ਖਾਓ, ਮੱਖਣ ਵੀ ਖਾਓ। ਕਿਉਂ ਮੱਖਣ ਕੀ ਗੱਲ ਹੈ ਜੀ? ਉਹ 'ਚ ਲੱਸੀ ਹੁੰਦੀ ਥੋੜ੍ਹੀ ਜਿਹੀ, ਹੋਰ ਕੀ। ਨੋ ਨੋ, ਸੌਰੀ, ਉਹ ਸਾਲਟ ਪੈਂਦੀ ਜਿੰਨਾ ਕੁ ਹੈਗਾ, it's fine. ਦੇਖੋ, ਜਿੱਥੇ ਤੱਕ ਹੈਗਾ ਸਾਲਟ ਦਾ ਸਵਾਲ, ਇਹਨੂੰ ਵਾਈਟ ਪੁਆਇਜ਼ਨ ਕਹਿੰਦੇ ਆ। ਮਿੱਠਾ ਔਰ ਸਾਲਟ ਦੀ ਲੋੜ ਹੈ ਨਹੀਂ ਤੁਹਾਨੂੰ, ਬਿਲਕੁਲ ਲੋੜ ਹੈ ਨਹੀਂ। Stop it, stop it, please stop it. There is no use of ਮਿੱਠਾ ਐਂਡ ਸ਼ੂਗਰ, ਸਾਲਟ, ਕਿ ਜਿੰਨਾ ਤੁਹਾਨੂੰ ਸੋਡੀਅਮ ਕਾਰਬਨ, ਆਪਣਾ ਸੋਡੀਅਮ ਕਲੋਰਾਈਡ ਚਾਹੀਦਾ ਹੈ, ਉਹ ਤੁਹਾਡੇ ਸਾਰੇ ਸਬਜ਼ੀਆਂ 'ਚ ਹੁੰਦਾ, ਦਾਲਾਂ 'ਚ ਹੁੰਦਾ। ਕੋਈ ਲੋੜ ਹੀ ਨਹੀਂ ਹੈ ਐਵੇਂ ਵਾਧੂ ਅਸੀਂ ਫਟਾਫਟ ਮਿਰਚਾਂ ਪਾਈ ਜਾਂਦੇ, ਫਟਾਫਟ ਲੂਣ ਪਾਈ ਜਾਂਦੇ। Something wrong. Not take it bland diet, ਅੱਛੀ ਰਹੂਗੀ ਤੁਹਾਨੂੰ, ਬਹੁਤ ਅੱਛਾ ਹੈ, ਬਹੁਤ ਅੱਛਾ ਫਾਇਦਾ ਹੋਊਗਾ। ਸ਼ੂਗਰ ਦਾ ਕੋਈ ਫਾਇਦਾ ਨਹੀਂ, ਇੱਕ ਵੀ ਫਾਇਦਾ ਮੈਨੂੰ ਗਿਣਾ ਦਿਓ ਸ਼ੂਗਰ ਦਾ ਕੀ ਫਾਇਦਾ। ਨਾ ਵੀ ਤੁਹਾਨੂੰ ਸ਼ੂਗਰ ਹੋਵੇ ਤਾਂ ਵੀ ਸ਼ੂਗਰ ਨਾਲ ਤੁਹਾਡਾ ਭਾਰ ਸ਼ੂਗਰ ਦਾ ਘਰੇ ਵੱਧਦਾ, ਮਿੱਠੀਆਂ ਚੀਜ਼ਾਂ ਖਾਣਾ, ਸਾਡਾ ਖਾਣਾ ਗਲਤ ਹੈ। ਸੋ ਬਈ ਇਸ ਕਰਕੇ ਮੈਂ ਸੋਚਿਆ ਮੈਂ ਤੁਹਾਨੂੰ ਜ਼ਰੂਰ ਦੱਸਾਂ ਕਿ ਮੈਂ ਖੁਦ ਹੀ ਇਹਨਾਂ 'ਤੇ ਜੇ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਜ਼ਰੂਰ ਦੱਸ। ਇੰਡੀਆ ਦੇ ਮੈਂ ਪ੍ਰੈਕਟਿਸ ਕਰਦਾ, ਇੱਥੇ ਮੈਨੂੰ ਕਿਤੇ ਫੜ ਕੇ ਨਾ ਲੈ ਜਾਣ, ਗਲਤ ਬੋਲ ਰਿਹਾ।
ਇੱਥੇ ਤਾਂ ਮਨਾ ਕਰਦੇ।
ਹਾਂਜੀ, ਕਾਨੂੰਨ ਤੁਹਾਡਾ ਇਹੋ ਜਿਹਾ ਨਾ, ਤੇ ਮੈਨੂੰ ਪਤਾ ਹੈ ਗੁਰੂ ਦੀ ਗੱਲ ਹੈ ਤੇ ਪਰਮਾਤਮਾ ਬਚਾਉਣ ਵਾਲਾ ਹੈ, ਤੇ ਮੈਂ ਕੋਈ ਆਪਣੀ ਮਸ਼ਹੂਰੀ ਨਹੀਂ ਕਰਨੀ ਚਾਹੁੰਦਾ।
ਇੱਥੇ ਤਾਂ ਮਨਾ ਕਰਦੇ।
ਮੈਂ ਪ੍ਰੈਕਟਿਸ ਕੀਤੀ ਆ, ਦੇਖਿਆ। ਅਸੀਂ ਡੈਲਸ ਗਏ ਹਾਂ, ਡੈਲਸ ਕੈਂਪ ਲੱਗਿਆ ਸੀ ਤੇ ਗੁਰੂ ਪਿਆਰਾ ਬੰਦਾ ਮਿਲਿਆ, ਉਹਦੇ ਘਰ ਵਾਲੀ ਵੀ ਮਿਲ ਗਈ। ਬੰਦਾ ਫਸਟ ਕਲਾਸ ਪਤਲਾ, ਘਰ ਵਾਲੀ ਮੋਟੀ। ਘਰ ਵਾਲੀ ਨੇ ਅਟੈਕ ਹੋ ਚੁੱਕਾ, ਗੋਲੀ ਖਾਂਦੇ, ਕੋਲੈਸਟਰੋਲ ਘਟਾਉਣ ਲਈ ਗੋਲੀ ਖਾਂਦੀ ਹੈ। ਤੇ ਬੰਦਾ ਘਿਓ ਖਾਂਦਾ, ਉਹ ਘਿਓ ਨਹੀਂ ਖਾਂਦੀ ਜਨਾਨੀ, ਬੰਦਾ ਘਿਓ ਖਾਂਦਾ ਪਤਲਾ ਪਿਆ। ਇਹ ਡਾਲਸ ਦੀ ਗੱਲ ਹੈ। ਇੱਦਾਂ ਸਾਡੇ ਦੋ ਤਿੰਨ ਬੀਬੀਆਂ ਲੁਧਿਆਣੇ ਦੀਆਂ, ਇੱਕ ਤਾਂ ਡਾਕਟਰ ਹੈ PhD, doctor Satinder Kaur Thind. ਉਹਦੇ ਘਰ ਕੀਰਤਨ ਹੁੰਦਾ ਹੁੰਦਾ ਸੀ, ਤਾਂ ਉਹ ਮੈਂ ਕਿਹਾ ਘਿਓ ਖਾਣਾ ਚਾਹੀਦਾ। ਬੜੀ ਖੁਸ਼ ਹੋ ਗਈ, ਕਹਿੰਦਾ ਅੱਜ ਮੈਂ ਬਹੁਤ ਖੁਸ਼ ਹਾਂ। ਮੈਂ ਕੀ ਗੱਲ ਹੋ ਗਈ? ਕਹਿੰਦੇ ਹੁਣ ਤੱਕ ਤਾਂ ਮੈਂ ਘਿਓ ਖਾਂਦੀ ਹੁੰਦੀ ਸੀ, ਮੈਂ ਡਰਦੀ ਹੁੰਦੀ ਸੀ, ਮੇਰੀ 60 ਸਾਲ ਦੀ ਉਮਰ ਹੋ ਚੱਲੀ ਆ, ਰਿਟਾਇਰ ਹੋਣ ਵਾਲਾ, ਤਾਂ ਘਿਓ ਖਾਣਾ ਬੰਦ ਕਰ ਦੇਣਾ। ਕਹਿੰਦੇ ਬੜੀ ਤਸੱਲੀ ਹੋ ਗਈ, ਪਤਲੀ ਕਿਤੇ ਚੂੜੀ ਪਰ ਮਾਸ ਨਹੀਂ ਮਿਲਦਾ। ਸਤਿੰਦਰ ਕੌਰ ਥਿੰਦ। ਇੱਕ ਸਾਡੀ ਬਹੁਤ ਮਸ਼ਹੂਰ ਗੁਰਦੀਸ਼ ਕੌਰ ਗਰੇਵਾਲ, ਉਹ ਜੇ ਕੈਨੇਡਾ 'ਚ ਕੋਈ ਬੰਦਾ ਜਾਂਦੇ ਹੋਣ ਤਾਂ ਉਹਨੂੰ ਮਿਲਿਓ। ਉਹ ਵੀ ਮੈਂ ਕਿਹਾ 65-66 ਸਾਲ ਦੀ ਉਮਰ ਹੋਣੀ ਹੈ ਕਿ ਨਹੀਂ ਬਈ, 65 ਸਾਲ ਦੀ ਉਮਰ ਹੈਗੀ ਹੈ, ਪਤਲੀ, ਨਾ ਕੋਈ ਬਲੱਡ ਪ੍ਰੈਸ਼ਰ, ਨਾ ਕੋਈ ਤਕਲੀਫ, ਘਿਓ ਖਾਂਦੀ। ਤੀਸਰੀ ਸਾਡੀ ਬੀਬੀ ਰਵਿੰਦਰ ਕੌਰ ਲੁਧਿਆਣੇ ਗੁਰਦੁਆਰੇ ਦੀ ਵਾਈਸ ਪ੍ਰੈਜ਼ੀਡੈਂਟ ਹੈ, ਘਿਓ ਖਾਂਦੀ, ਉਮਰ 70 ਸਾਲ ਦੇ ਲਾਗੇ ਹੋਣੀ ਸੀ। ਮੇਰੀ ਮਾਂ ਘਿਓ ਖਾਂਦੀ ਰਹੀ ਹੈ ਹਰ ਵੇਲੇ, ਸੁੱਕੀ ਰੋਟੀ ਤਾਂ ਕਿਤੇ ਸੁੱਕਾ ਰੋਟੀ ਦਿੱਤੀ, ਉਹਨੂੰ ਘਿਓ ਲਾ ਕੇ ਸਰਾਣੇ ਰੱਖ ਦੇਣਾ, ਭਾਈ ਮਾਤਾ ਜਿੰਨਾ ਚਾਹੇ ਖਾ ਲੈ। 100 ਸਾਲ ਦੇ ਲੱਗਦੀ ਰਹੀ। ਸੋ ਘਿਓ ਖਾਓ ਬਈ, ਗੁਰੂ ਦਾ ਨਾਮ ਲਓ। ਮੈਂ ਇਹੀ ਸੋਚਿਆ ਵੀ ਮੈਂ ਸੁਨੇਹਾ ਦਿਆਂ, ਤੇ ਕਿਉਂਕਿ ਤੁਸੀਂ ਮੈਨੂੰ ਮਜਬੂਰ ਕੀਤਾ ਪੁੱਛ ਕੇ ਬਲੱਡ ਪ੍ਰੈਸ਼ਰ ਬਾਰੇ, ਮੈਂ ਸੋਚਿਆ ਵੀ ਮੈਂ ਜ਼ਰੂਰ ਤੁਹਾਡੇ ਨਾਲ ਇਹ ਗੱਲ ਜੋ ਮਨ 'ਚ ਮੇਰੇ ਹੈ, ਜੋ ਮੈਂ ਯਕੀਨ ਕਰਦਾ, ਇਹ ਹੈ ਮੈਂ ਆਮ ਡਾਕਟਰ ਵਰਗਾ ਡਾਕਟਰ ਨਹੀਂ ਹੈ, ਹੈ ਤਾਂ ਮੇਰੀ ਬਾਤ ਪੁੱਠੀ ਮਾਤੀ ਹੈ। ਕਈ ਇਹੋ ਜਿਹੇ ਕੇਸ ਦੇਖੇ ਗੁਰੂ ਪਿਆਰੇ, ਬਹੁਤ ਐਕਸੈਪਸ਼ਨਲ ਕੇਸਿਸ ਨੇ। ਇੱਕ ਤੇ ਬ੍ਰਿਗੇਡ ਕਮਾਂਡਰ ਸੀ, ਇੱਕ ਹੋਰ ਬੰਦਾ ਸੀ, ਮੈਨੂੰ ਨਵਾਂ ਨਵਾਂ ਆਇਆ ਫੌਜ ਛੱਡ ਕੇ ਤੇ ਕਾਰ ਮੇਰੇ ਘਰ ਅੱਗੇ ਆ ਗਈ।